ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬੈੜ ਟੌਪ ਬਰੀਡ ਦੀ ਸੂਣ ਵਾਲੀ ਤੇ ਦੋ ਹੀਪਰ ਵੱਛੀਆਂ, ਇੱਕ ਗੱਬਣ ਵੱਛੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਬਲਜਿੰਦਰ ਸਿੰਘ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਹੂੰ ਨੇੜੇ ਪਿੰਡ ਬਾਈ ਚਾਓ ਦੇ?
ਨੇੜੇ ਪਿੰਡ ਬਾਈ, ਇੱਕ ਪਾਸੇ ਖੋਖਰ ਰਹਿ ਜਾਂਦਾ, ਇੱਕ ਪਾਸੇ ਰਾੜਾ।
ਮੋਬਾਈਲ ਨੰਬਰ ਬੋਲ।
ਨੱਬੇ ਪੰਜ ਬਾਹਠ ਛੱਬੀ ਤਿੰਨ ਛਿਆਹਠ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਬਾਈ ਜੀ ਦੂਜਾ ਸੂਆ ਸੂਣਾ ਜੀ ਇਹਨੇ, ਹਜੇ ਪੰਦਰਾਂ ਦਿਨਾਂ ਦੀ ਕੱਚੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ? ਕੀ ਰਿਕਾਰਡ ਆ ਦੁੱਧ ਦਾ ਬਾਈ?
ਪਹਿਲੇ ਸੂਏ ਦਾ ਪੱਚੀ ਕਿਲੋ ਦਾ ਜੀ।
ਆਰਡਰ ਦੇਖੋ ਬਾਈ, ਇੱਥੋਂ ਆਰਡਰ ਸਟਾਰਟ ਹੋ ਜਾਂਦਾ। ਥਣ ਲੇਵਾ ਬੜਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਢਿੱਲਾਂ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ। ਤੇ ਕੱਚੀ ਬਾਈ ਦੱਸਦਾ, ਹਜੇ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਵੱਡਾ ਕੱਦ, ਪਿੱਠ ਪੁੜਾ ਪੂਰਾ ਚੰਗਾ ਬਈ, ਚੌੜੇ ਪਿੱਠ ਪੁੜੇ ਦੀ, ਤੇ ਫੇਸ ਬਿਊਟੀ ਆ ਜਿਹੜੀ ਉਹ ਵੀ ਕਮਾਲ ਦੀ ਆ। ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ। ਬਾਕੀ ਤੋਰਾ ਤਾਰਾ ਬੈਠਦਾ ਚੰਗਾ ਗਾ ਤੇ ਥਣ ਲੇਵਾ ਵੀ ਬੜਾ ਚੰਗਾ ਗਾ ਬਾਈ।
ਹੋਇਆ ਕੁੱਤਾ ਮੁੜੀ, ਇਹਨੂੰ ਇੱਧਰ ਲੈ ਜਾ।
ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਗਾ। ਬਾਕੀ ਤੋਰੇ ਤਾਰੇ ਦੀ ਸਾਫ ਆ ਬੈੜ ਬਾਈ।
ਫਾਰਮ ਦੀ ਬੈੜ ਆ ਬਾਈ, ਖੁੱਲੀ ਰਹੀ ਕਰਕੇ ਨਾ।
ਠੀਕ ਆ।
ਹਾਂ, ਹੋਇਆ ਕੁੱਤਾ ਬੰਨੀ ਲਵੀ।
ਹੂੰ ਫਾਰਮ ਦੀ ਵੈੜ ਆ ਬਾਈ ਕਹਿੰਦਾ ਖੁੱਲੀ ਛੱਡੀ ਵੀ ਸੀ ਫਾਰਮ ਚ, ਉਹਦਾ ਕਰਕੇ ਥੋੜਾ ਜਿਹਾ ਹਨਾ ਭੱਜ ਨੱਠ ਕਰਦੀ ਆ ਬਾਈ।
ਥਣ ਵੀ ਹੱਥੀ ਚਬਾਈ ਵਾਲਾ ਬਾਈ, ਮੁੱਠੀ ਵਾਲਾ ਵਧੀਆ।
ਹਾਂ, ਥਣ ਦਾ ਸਾਈਜ਼ ਬਹੁਤ ਚੰਗਾ, ਚਾਹੇ ਹੱਥੀ ਚੋਲਾ ਚਾਹੇ ਮਸ਼ੀਨ ਤੇ ਚੋਲਾ, ਕੋਈ ਚੱਕਰ ਹੀ ਨਹੀਂ। ਲੈ ਬੜਾ ਚੰਗਾ ਥਣ ਲੇਵਾ ਬਾਈ। ਮੋੜ ਲਿਆ ਬਾਈ।
ਫੜ ਕੇ ਲੈ ਜਾਣਾ ਪਟਾ।
ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋ?
ਹਾਂ, ਜਮਾ ਜਾਇਜ਼ ਜੀ।
ਠੀਕ ਆ, ਮੁੱਲ ਇਹਦਾ ਫੋਨ ਤੇ ਹੋ। ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ।
ਹਾਂ,
ਚੰਗੀ ਬਹੁਤ ਆ, ਕੱਦ ਵਿੱਡ ਕਰਨੀ ਕੋਈ।
ਤੀਹ ਪਲੱਸ ਦੁੱਧ ਕੱਢ ਦੂ ਜੀ ਐਤਕੀ ਵਧੀਆ ਆਰਾਮ ਨਾਲ।
ਠੀਕ ਠੀਕ ਠੀਕ।
ਹਾਂਜੀ,
ਤੀਹ ਪਲੱਸ ਦੀ ਬਾਈ ਕਹਿੰਦਾ ਆਪਾਂ ਇਹ ਤੋਂ ਉਮੀਦ ਕਰਦੇ ਹਾਂ। ਤੋਰਾ ਤਾਰਾ ਹਾਂ, ਬਾਕੀ ਕੱਚੀ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਬਾਕੀ ਸਮੀ ਪਲੀ ਫੁੱਲ ਆ ਜੀ,
ਆਰਡਰ ਆਰਡਰ ਬਹੁਤ ਸੋਹਣਾ ਤਿਆਰ ਕਰੂਗੀ। ਤੇ ਬਾਕੀ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਵਾ। ਆਰਡਰ ਇੱਕ ਵਾਰੀ ਨੇੜ ਤੋਂ ਜ਼ਰੂਰ ਚੈੱਕ ਕਰਵਾਉਂਦੇ, ਅੱਗੇ ਤੋਂ ਵੀ ਨਾੜਾਂ ਨੂੜਾਂ ਚੈੱਕ ਕਰਵਾਉਂਦੇ ਆ। ਦੁੱਧ ਵਾਲੀ ਨਾੜ ਨੂੜ ਬਹੁਤ ਚੰਗੀ ਆ, ਲੇਵਾ ਬਹੁਤ ਚੰਗਾ। ਲੇਵੇ ਦੀ ਜਿਹੜੀ ਬਣਾਵਟ ਆ ਬਾਈ ਬਹੁਤ ਚੰਗੀ ਆ, ਕੋਈ ਟੁੱਟਮਾ ਨਹੀਂ, ਕੋਈ ਹਨਾ ਉਗੜਾ ਦੁਗੜਾ ਜਾਂ ਨਹੀਂ, ਇੱਕੋ ਜਿਹਾ ਲੇਵਾ ਚਾਰ ਸਪੇਰਾ।
ਬਾਕੀ ਠੰਡੀ ਸੀਲ ਪੂਰੀ ਆ ਜੀ।
ਹੂੰ ਠੀਕ ਆ। ਅੱਗੇ ਭਰਾ ਦੋ ਨੰਬਰ ਵੱਛੀ, ਕਿੰਨੀ ਉਮਰ ਹੈ ਇਹਦੀ?
ਇਹ ਦਸ ਗਿਆਰਾਂ ਮਹੀਨਿਆਂ ਦੀ ਉਮਰ ਆ ਜੀ ਇਹਦੀ।
ਕਿਹੜੇ ਟੀਕੇ ਦੀ ਆ ਬਾਈ?
ਟੀਕੇ ਦਾ ਜੀ ਇਹਦਾ ਹੈ ਨਹੀਂ ਪ੍ਰੋਪਰ ਪਤਾ।
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਜੀ ਇਹਦੇ ਬਾਰੇ ਡਿਟੇਲ ਆਪਾਂ ਨੂੰ ਪਤਾ ਨਹੀਂ ਜੀ, ਦੰਦੋਂ ਖੀਰੀ ਆ ਜੀ।
ਠੀਕ ਆ, ਮੜੀ ਖੋਲ ਦੇ, ਤੋਰ ਕੇ ਦਿਖਾ ਦੇ।
ਹਾਂਜੀ, ਹਾਂਜੀ
ਟੀਕੇ ਦੇ ਤਕਰੀਬਨ ਮਹੀਨੇ ਕੁ ਨੂੰ ਲੈ ਜੂ ਹਨਾ।
ਬਸ ਇੱਕ ਦੋ ਮਹੀਨੇ ਸਾਂਭ ਕੇ ਜੀ ਵਧੀਆ ਟੀਕਾ ਭਰਿਆ ਜੀ।
ਹਾਂ, ਇੱਕ ਜਾਂ ਦੋ ਮਹੀਨੇ ਬਈ ਸਾਹਮਣੇ ਪਊ ਟੀਕਾ ਇਹਨੇ ਲੈ ਲੈਣਾ।
ਹਾਂਜੀ, ਤੇ ਜਾਨ ਚ ਪੂਰੀ ਆ ਜੀ।
ਜਾਨ ਪੂਰੀ ਆ, ਗੋਲ ਗੋਲ ਪਈ ਆ, ਰਾਜੀ ਆ, ਤੋਰਾ ਤਾਰਾ ਬਹੁਤ ਚੰਗਾ ਲੈ ਬੱਚੀ, ਭੱਜ ਨੱਠ ਚੰਗੀ ਆ, ਰਾਜੀ ਆ, ਅੰਦਰੋਂ ਵੀ ਰਾਜੀ ਆ, ਫੇਸ ਫੂਸ ਵੀ ਬੜਾ ਚੰਗਾ ਕਰਮ ਆ। ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਜੀ ਜਾਇਜ਼ ਹੀ ਆ, ਪੱਚੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ ਪੱਚੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਪ੍ਰਿੰਟ ਪ੍ਰੁੰਟ ਤੇ ਥਣ ਝੋਲੀ, ਥਣ ਝੋਲੀ ਚੰਗੀ ਆ।
ਹਾਂਜੀ ਹਾਂਜੀ।
ਠੀਕ ਠੀਕ ਠੀਕ, ਲੈ ਚੱਲ ਬਈ। ਭਾਈ ਦੀ ਨਾਠ ਦੀ ਆ ਬਈ, ਖੁਰਾਕ ਖਾਧੀ ਵੀ ਆ, ਲੈ ਮਾਰਦੀ ਆ ਦੜੰਗੇ।
ਤੇਰੀ
ਬਾਕੀ ਮੁੱਲ ਜਾਇਜ਼ ਆ ਪੱਚੀ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਵੀ ਜ਼ਰੂਰ ਹੋ ਜਾਊਗਾ। ਸਮੇਂ ਬੜੀ ਚੰਗੀ ਆ ਬੱਚੀ ਬਈ, ਪਿੱਠ ਪੁੜਾ ਬਹੁਤ ਚੰਗਾ ਗਾ। ਅੱਗੇ ਭਰਾ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਇਹ ਹੈਗੀ ਆ ਜੀ ਗਿਆਰਾਂ ਬਾਰਾਂ ਮਹੀਨਿਆਂ ਦੀ।
ਠੀਕ ਆ ਬਾਈ, ਠੀਕ ਆ।
ਹਾਂ,
ਪਤਾ ਬਈ ਆ ਮਾਂ ਦਾ ਦੁੱਧ?
ਇਹਦਾ ਜੀ ਮਾਂ ਦਾ ਦੁੱਧ ਪੱਚੀ ਪਲੱਸ ਆ ਜੀ।
ਠੀਕ ਆ।
ਇਹ ਸੈਗ ਦੇ ਵੀਹ ਇੱਕ ਤਰਾਨਵੇਂ ਦੀ ਆ ਜੀ ਖੁਦ। ਥਣ ਦੇਖੋ ਜੀ, ਝੋਲੀ ਝੋਲੀ ਦੇਖੋ ਜੀ ਬੱਚੀ ਦੀ।
ਹੂੰ, ਥਣ ਬਹੁਤ ਚੰਗਾ ਹਨਾ, ਸਹੀ ਗੱਲ ਆ। ਮੁੱਲ ਬਈ ਇਹਦਾ
ਮੁੱਲ ਇਹਦਾ ਵੀ ਪੱਚੀ ਹਜ਼ਾਰ ਹੀ ਆ ਜੀ।
ਬੜੀ ਤੋਰ ਦੇ ਬਈ, ਮੁੱਲ ਇਹਦਾ ਵੀ ਪੱਚੀ ਹਜ਼ਾਰ ਆ। ਇਹ ਟੀ ਟੀਕੇ ਦੇ ਤਕਰੀਬਨ ਕਾਬਲ ਜੀ ਆ ਹਨਾ, ਥੋੜਾ ਜਿਹਾ ਬਸ weight ਦੀ ਘਾਟ ਆ।
ਹਾਂਜੀ ਹਾਂਜੀ, ਬਸ ਇਹਦਾ। ਹਾਂਜੀ
ਹਾਂ, weight ਵਜਨ ਕਰ ਗਈ ਨਾ ਥੋੜਾ ਜਿਹਾ, ਮਹੀਨਾ ਕੁ ਸਾਂਭ ਕੇ ਬਸ ਟੀਕਾ ਆਰਾਮ ਨਾਲ ਲੈ ਲੂਗੀ ਬਾਈ। ਚੰਗੀ ਆ ਬੱਚੀ, ਭਾਈ ਦੀ ਨਾਠ ਦੀ ਆ, ਕੱਦ ਵੱਡ ਚੰਗਾ, ਯਾਤ ਬਰੀਡ ਚੰਗੀ ਆ। ਮੋੜ ਲੈ ਬਾਈ। ਮੁੱਲ ਇਹਦਾ ਵੀ ਪੱਚੀ ਹਜ਼ਾਰ ਰੁਪਈਆ, ਉਹਦਾ ਵੀ ਪੱਚੀ ਹਜ਼ਾਰ ਹੀ ਆ। ਜੇ ਜੋੜਾ ਕੋਈ ਲਵੇ ਬਾਈ ਚੰਗਾ ਮਾਨਤਾਨ ਹੋਊ।
ਹਾਂਜੀ ਹਾਂਜੀ ਬਾਈ, ਮਾਨਤਾਨ ਕਰ ਦਾਂਗੇ।
ਠੀਕ, ਜੇ ਜੋੜਾ ਬਾਈ ਕਹਿੰਦਾ ਦੋਨੇ ਹੀ ਲੈ ਜਾਓਗੇ ਤਾਂ ਪੂਰਾ ਫੁੱਲ ਵਧੀਆ ਚੰਗਾ ਮਾਨਤਾਨ ਜ਼ਰੂਰ ਕਰ ਦਿਆਂਗੇ। ਫੇਸ ਫੂਸ ਬੋਦੀ ਬਾਦੀ ਬਹੁਤ ਚੰਗੀ ਹੈ ਬੱਚੀ।
ਪਰਾਂ ਕਰੀਏ। ਇਹ ਵੀ ਦੰਦੋਂ ਬਾਈ ਖੀਰੀ ਹੋਈ ਆ।
ਠੀਕ ਆ ਬਾਈ।
ਹਾਂ
ਅੱਗੇ ਵੀਰੇ ਲਾਸਟ ਚਾਰ ਨੰਬਰ, ਗੱਭਣ ਆ ਬਾਈ,
ਹਾਂ ਬਾਈ, ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਜੀ ਇਹ।
ਚੈੱਕ ਪਾਸ ਆ।
ਚੈੱਕ ਪਾਸ ਆ ਜੀ, ਬੰਦਾ ਆਪਦੀ ਤਸੱਲੀ ਕਰਕੇ ਲਿਜਾ ਸਕਦਾ।
ਝੋਲੀ ਬੜੀ ਚੰਗੀ ਹੈ ਨਾ।
ਝੋਲੀ ਬਹੁਤ ਚੰਗੀ ਝੋਲੀ ਆ ਜੀ।
ਹੂੰ, ਸਹੀ ਗੱਲ ਆ। ਝੋਲੀ ਨੇੜ ਤੋਂ ਦਿਖਾਵਾਂ, ਉਰੇ ਨੂੰ ਖਿੱਚ ਲੈ ਮਾੜੀ ਜਿਹੀ।
ਇੱਕ ਮਿੰਟ ਜੀ।
ਝੋਲੀ ਜ਼ਰੂਰ ਦੇਖਣ ਯੋਗ ਆ ਬਾਈ। ਲੈ ਝੋਲੀ, ਬਾਲ ਬੁਲ ਕਾ ਥਣ ਥੁਣ ਕੱਲਾ ਕੱਲਾ ਥਣ ਚਾਰੇ ਲੈ, ਪੂਰੀ ਵਿੱਥੀ ਤੇ ਥਣ ਆ ਬਾਈ। ਤੇ ਕੀ ਰਿਕਾਰਡ ਸੀ ਮਾਂ ਦਾ ਬਾਈ?
ਮਾਂ ਦਾ ਜੀ ਇਹਦੀ ਤੀਹ ਪਲੱਸ ਦਾ ਜੀ।
ਠੀਕ ਆ ਬਾਈ।
ਹਾਂਜੀ, ਇਹ ਏ ਵੀ ਐਸ ਦੇ ਦੀ ਆ ਜੀ, ਤੇ ਅਰਮਾਡਾ ਦਾ ਇਹਦੇ ਲੱਗਿਆ ਹੋਇਆ ਜੀ।
ਕਿਹੜੇ ਟੀਕੇ ਦੀ ਆ ਪਤਾ ਕੁਛ? ਓਕੇ ਓਕੇ, ਖੋਲ ਲਾ ਬਾਈ।
ਹਾਂਜੀ, ਤੇ ਦੰਦੋਂ ਇਹ ਵੀ ਖੀਰੀ, ਆਪਾਂ ਦੰਦ ਪੱਟ ਦਿੰਦੇ।
ਦੰਦ ਬਾਈ ਕਹਿੰਦਾ ਦਿਖਾ ਨੇ ਪੱਟ ਕੇ ਦੰਦੋਂ ਬਾਈ, ਇਹ ਵੀ ਖੀਰੀ ਆ। ਫੇਸ ਬੜਾ ਚੰਗਾ ਲੈ।
ਆਹ ਦੇਖੋ ਜੀ,
ਓਕੇ ਆ ਬਾਈ, ਓਕੇ ਆ, ਜਮਾ ਓਕੇ ਆ। ਫੇਸ ਫੂਸ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਝਾਲੀ ਰਾਜੀ ਰੂਜੀ ਫੁੱਲ ਆ ਹਨਾ।
ਕੱਦ ਕਾਠ ਬਹੁਤ ਹੈ ਜੀ ਬੈੜ ਦਾ, ਵਧੀਆ ਬਣ ਜੂ ਉਦੋਂ।
ਹੂੰ, ਦੰਦਾਂ 'ਚ ਖੀਰੀ, ਉਮਰ ਬਹੁਤ ਛੋਟੀ ਆ, ਕੱਦ ਹੋਰ ਵੀ ਕਰੂਗੀ, ਕੱਦ ਹੁਣ ਵੀ ਚੰਗਾ ਗਾ ਬੱਚੀ ਦਾ। ਤੋਰਾ ਤਾਰਾ ਪ੍ਰਿੰਟ ਪ੍ਰਿੰਟ ਚਮਕ ਚਮਕ ਬੱਚੀ ਤੇ ਫੁੱਲ ਆ ਬਾਈ। ਚੰਗੇ ਰੁਪਈਏ ਵਟਾਊਗੀ। ਅੱਜ ਦੀ ਘੜੀ ਕੀ ਮੁੱਲ ਆ ਬਾਈ ਇਹਦਾ?
ਅੱਜ ਦੀ ਘੜੀ ਜੀ ਸੱਠ ਹਜ਼ਾਰ ਰੁਪਇਆ ਮੁੱਲ ਆ ਜੀ ਇਹਦਾ, ਮਾਨਤਾਨ ਹੋ ਜੂ ਜੀ।
ਮਾਨਤਾਨ ਹੋ ਜੂ। ਠੀਕ ਆ, ਸੱਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਬੱਚੀ ਬਾਈ ਹਾਂ ਉੱਪਰੋਂ ਵੀ ਪੱਧਰ ਆ, ਰਾਜੀ ਰੂਜੀ, ਪਿੱਠ ਪੂੜਾ, ਝੋਲੀ ਝਾਲੀ ਬਹੁਤ ਚੰਗੀ ਆ ਬਾਈ।
ਬਰੀਡ ਕੁਆਲਿਟੀ ਦੇਖੋ ਜੀ, ਬਹੁਤ ਆ,
ਮੈਂ ਕਹਿਣਾ ਕਮਾਲ ਆ, ਫੇਸ ਫੂਸ ਚੰਗਾ, ਚਾਰੂ ਚੂਰੂ ਵੀ ਫੁੱਲ ਲੱਗਦੀ ਹੈ ਨਾ।
ਚਾਰੂ ਜੀ ਫੁੱਲ ਆ।
ਹੂੰ, ਲੈ ਚਲੋ।
ਮੁੱਲ ਸੱਠ ਹਜ਼ਾਰ ਰੁਪਈਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਣ ਦੇ ਮੌਕੇ ਬਈ ਰੁਪਈਏ ਚੰਗੇ ਵਟਾਊ, ਕਿਉਂ ਸਮੀ ਪਲੀ ਬਹੁਤ ਆ ਬੱਚੀ।
ਵਧੀਆ ਰੁੱਤ 'ਚ ਸੂਣਾ ਜੀ ਮੂਹਰੇ ਨੇ ਠੰਡ 'ਚ ਜਾ ਕੇ।
ਹੂੰ, ਰੁੱਤ ਵੀ ਵਧੀਆ ਜਾਣੀ ਹੈ, ਗਰਮੀ ਦਾ ਮੌਸਮ ਲੰਘ ਜਾਣਾ ਬਈ, ਤੇ ਉਦੋਂ ਮੁੱਲ ਵੀ ਬਹੁਤ ਤੇਜ਼ ਹੁੰਦੇ ਆ ਗਾਈਆਂ ਦੇ ਬਈ। ਨਗ ਭਰਾ ਕੋਲੇ ਚਾਰ ਸੀ, ਚਾਰੇ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।